ਸਾਨੂੰ ਇੱਥੋਂ ਸਾਨੂੰ ਕਿਹਾ ਸੀਗਾ ਤੁਹਾਨੂੰ ਅਸੀਂ ਅਮਰੀਕਾ ਲੈ ਕੇ ਜਾਵਾਂਗੇ ਤੇ ਇੱਕ ਨੰਬਰ ਤੁਸੀਂ ਚਲਦੇ ਤੁਹਾਡਾ ਸਾਰਾ ਕੁਝ ਵੀਜ਼ਾ ਸਭ ਕੁਝ ਦਾ ਵੀਜ਼ਾ ਲਾ ਕੇ ਜਾਊਗਾ ਤੇ ਜਦੋਂ ਅਸੀਂ ਸਾਨੂੰ ਫਰੀਨੇਮ ਤੱਕ ਜਦੋਂ ਫਰੀਨੇਮ ਤੱਕ ਅਸੀਂ ਪਹੁੰਚ ਗਏ ਸੀਗੇ ਸਾਨੂੰ ਉੱਥੇ ਪਤਾ ਲੱਗਿਆ ਸੀਗਾ ਸਾਡੇ ਨਾਮ ਫਰੋ ਦੇ ਨਾਮ ਦਾ ਅਸੀਂ ਸਮੁੰਦਰਾਂ 'ਚ ਮਤਲਬ ਬਣਾ ਕੇ ਇੱਥੋਂ ਸਾਨੂੰ ਲੈ ਕੇ ਗਿਆ ਸੀ ਬ੍ਰਾਜ਼ਿਲ ਦਾ ਸਮੁੰਦਰ ਬ੍ਰਾਜ਼ਿਲ ਦਾ ਹੈਗਾ ਜੰਗਲ ਉਹ ਅਸੀਂ ਜੰਗਲ पार ਕੀਤਾ ਸੀ ਕਿਉਂਕਿ ਉਰਥਾ ਸਾਨੂੰ ਕਲੰਬੀਆ ਦਾ ਜਿਹੜਾ ਸੀ ਸਮੁੰਦਰ ਉਹ ਅਸੀਂ ਪਾਰ ਕੀਤਾ ਸੀ ਕਿਸ਼ਤੀ ਲੈ ਕੇ ਗਿਆ ਸੀ ਕਿੰਨੇ 'ਚ ਬਹੁਤ ਖਤਰਾ ਸੀਗਾ ਜਾਨ ਨੂੰ ਖਤਰਾ ਸੀਗਾ 5 ਘੰਟੇ ਕਿਸ਼ਤੀ ਚੱਲਦੀ ਸੀ ਇੰਦੇ ਵਿੱਚ ਵੀ ਸਾਡੀ ਮੌਤ ਹੀ ਹੋ ਸਕਦੀ ਸੀ ਜੇ ਤੂੰ ਐਵੇਂ ਨਾਲ ਕੇ ਟਾਈਮ ਆ ਗਿਆ ਸੀ। ਸਾਨੂੰ ਮਾਫੀਆ ਵੀ ਪੈ ਗਿਆ ਸੀਗਾ ਸਾਡੇ ਸਾਰੇ ਮੱਤੱਲੇ ਲਾਤੇ ਸੀਗੇ। ਔਰ ਸਾਡੇ ਤੋਂ ਕੱਪੜੇ ਵੀ ਖੋਲੇ ਸੀਗੇ, ਕਿੱਟ ਵੀ ਖੋਲੀ ਸੀਗੀ, ਸਾਡੇ ਕੋ ਖਾਣ ਨੂੰ ਕੁਛ ਹੈ ਨਹੀਂ ਸੀਗਾ। ਸਾਨੂੰ ਨਾਲ ਪਾਕੀਜ਼ ਟਾਈਮ ਤੋਂ ਰੋਪਿਆ ਸਾਨੂੰ ਕੁੱਟਮਾਰੀ ਕੀਤੀ, ਪਿਸਤੌਲ ਸਿਰ ਤੇ ਮਾਰਦੇ ਸੀਗੇ। ਔਰ ਮੇਰੇ ਤੋਂ ਫੋਨ ਵੀ ਖੋ ਕੇ ਲੈ ਗਏ ਸੀਗੇ। ਅਸੀਂ 4 ਦਿਨ ਲਗਾਤਾਰ ਜੰਗਾ ਚੱਲਿਆ ਸੀ। ਕੁਛ ਖਾਤਾ ਨਹੀਂ, ਕੋਈ ਪਾਣੀ ਨਹੀਂ, ਕੋਈ ਪੀਣ ਪਾਣੀ ਕੱਲਾ ਕਿੰਦੇ ਸੀ ਕੋਈ ਖਾਣ ਨੂੰ ਕੁਛ ਆਇਆ ਨਹੀਂ ਸੀ। ਕਿਤੇ ਪੱਤੇ ਖਾਂਦੇ ਸੀ, ਕਿਤੇ ਕਿਤੇ ਐਵੇਂ ਦੇ ਸੀਗਾ ਸਾਨੂੰ ਕਿ ਗੰਦੀਆਂ ਜਿਹੜੀਆਂ ਬਿਮਾਰੀਆਂ ਇਹ ਤਾਂ ਜੇ ਰੋਕੋ ਜੇਗੇ ਸਾਨੂੰ ਬਚਦੇ ਆ ਸੀਗੇ ਇਹਨਾਂ ਦੇ ਵਿੱਚ ਜਾਣਾ ਪੈਂਦਾ ਸੀਗਾ ਗੰਦਾ ਪਾਣੀ ਸੀਗਾ ਔਰ ਕਿਤੇ ਕਿਤੇ ਸਾਡੇ ਤੇ ਐਵੇਂ ਸਿਚੁਏਸ਼ਨ ਆ ਗਈ ਕਿ ਸਾਨੂੰ ਉੱਥੇ ਪਾਣੀ ਨਹੀਂ ਮਿਲਿਆ ਸੀ ਜੰਗਲ ਜੀ ਨੂੰ ਅਸੀਂ ਜਿਹੜਾ ਪਾਣੀ ਇੱਕ ਜਿਹੜਾ ਪਾਣੀ ਖੜਿਆ ਹੁੰਦਾ ਹੈ ਕਾਲਾ ਪਾਣੀ ਅਸਾਂ ਨੂੰ ਉਹ ਵੀ ਪਾਣੀ ਐਡ ਤੇ ਪੀਣਾ ਪੀ ਗਿਆ ਸੀ ਇਹ ਘਟਨਾ ਇਦਾਂ ਸੀਗੀ ਵੀ ਜੋ ਵੀ ਸਾਨੂੰ ਦੱਸਿਆ ਗਿਆ ਸੀ ਬਈ ਵੀ ਅਸੀਂ ਵੀ ਤੁਹਾਨੂੰ ਚੰਗੀ ਬਤੀ ਚੰਗੀ ਕੰਟਰੀ ਲੈ ਕੇ ਜਾਵਾਂਗੇ ਇੱਕ ਨੰਬਰ ਤੁਹਾਨੂੰ ਲੈ ਕੇ ਚੱਲੇ ਆ ਜੋ ਵੀ ਸਾਨੂੰ ਦੱਸਾਇਆ ਗਿਆ ਸੀ ਸਾਰਾ ਫਰੋਡ ਸੀਗਾ ਸਾਡੇ ਨਾਲ ਹੋਇਆ ਸੀਗਾ ਕਿਵੇਂ ਵੀ ਸਾਨੂੰ ਇੱਥੋਂ ਸਾਨੂੰ ਕਿਹਾ ਸੀਗਾ ਤੁਹਾਨੂੰ ਅਸੀਂ ਅਮਰੀਕਾ ਲੈ ਕੇ ਤੇ ਇੱਕ ਨੰਬਰ ਤੁਸੀਂ ਚੱਲਦੇ ਤੁਹਾਡਾ ਸਾਰਾ ਕੁਝ ਵੀਜਾ ਆ ਸਭ ਕੁਝ ਦਾ ਵੀਜਾ ਲੱਗ ਕੇ ਜਾਊਗਾ ਤੇ ਜਦੋਂ ਅਸਾਂ ਨੂੰ ਸੁਰੀਨਮ ਤੱਕ ਜਦੋਂ ਸੁਰੀਨਮ ਤੱਕ ਅਸੀਂ ਪਹੁੰਚ ਗਿਆ ਸੀਗੇ ਸਾਨੂੰ ਉੱਥੇ ਪਤਾ ਲੱਗਿਆ ਸੀ ਕਿ ਸਾਡੇ ਨਾਮ throd ਨਾ ਕਰਤਾ ਹੈ ਇੱਥੋਂ ਤੁਹਾਨੂੰ ਕਿਵੇਂ ਭੇਜਿਆ ਗਿਆ ਇੱਥੋਂ ਸਾਨੂੰ ਫਲਾਈਟ ਤੇ ਭੇਜਿਆ ਗਿਆ ਸੀਗਾ ਸੁਰੀਨਮ ਤੱਕ ਉਸ ਤੋਂ ਅੱਗੇ ਉਸ ਤੋਂ ਅੱਗੇ ਸਾਨੂੰ ਟੈਕਸੀ ਲਈ ਰੋਲ ਲਈ ਲੈ ਕੇ ਗਿਆ ਸੀ ਤੋਰ ਕੇ ਲੈ ਕੇ ਗਿਆ ਸੀ ਕਿਤੇ ਕਿ ਕਿਲੇ ਜੰਗਲਾਂ ਅੰਸ ਸਮੁੰਦਰਾਂ ਚ ਕਿ ਅਸੀਂ ਸਮੁੰਦਰਾਂ ਚ ਮਤਲਬ ਨਾਲ ਕਿ ਇੱਥੋਂ ਸਾਨੂੰ ਲੈ ਕੇ ਗਿਆ ਸੀ ਬ੍ਰਾਜ਼ਿਲ ਦਾ ਸਮੁੰਦਰ ਬ੍ਰਾਜ਼ਿਲ ਦਾ ਹੈਗਾ ਜੀ ਜੰਗਲ ਉਹ ਅਸੀਂ ਜੰਗਲ ਪਾਰ ਕੀਤਾ ਸੀ ਇੱਕ ਉਪਰ ਤੋਂ ਸਾਨੂੰ ਕੋਲੰਬੀਆ ਦਾ ਜਿਹੜਾ ਸੀ ਸਮੁੰਦਰ ਉਹ ਅਸੀਂ ਪਾਰ ਕੀਤਾ ਸੀ ਕਿਸ਼ਤੀ ਲੈ ਕੇ ਗਿਆ ਸੀ ਜਿੰਦੇ ਚ ਬਹੁਤ ਖਤਰਾ ਸੀਗਾ ਜਾਨ ਨੂੰ ਖਤਰਾ ਸੀਗਾ 5 ਘੰਟੇ ਕਿਸ਼ਤੀ ਚੱਲੀ ਸੀ ਜਿੰਦੇ ਵਿੱਚ ਵੀ ਸਾਡੀ ਮੌਤ ਵੀ ਹੋ ਸਕਦੀ ਸੀ ਜੇ ਤੋ ਐਵੇਂ ਦਾ ਟਾਈਮ ਆ ਗਿਆ ਸੀਗਾ ਕੀ ਕੀ ਸੀਗਾ ਕਿੱਥੇ ਕਿੱਥੇ ਦਿੱਤੇ ਗਏ ਕੀ ਸਾਨੂੰ ਜਦੋਂ ਅਸੀਂ ਪਨਾਮਾ ਚ ਗਿਆ ਸੀ ਪਨਾਮਾ ਵਿੱਚ ਅਸੀਂ ਜਦੋਂ ਤੁਰਿਆ ਗਿਆ ਸੀ ਗਰਾਹਤੇ ਸਾਡੇ ਨਾਲ ਬਹੁਤ ਘਟਨਾਵਾਂ ਵਾਪਰੀਆਂ ਸਾਨੂੰ ਮਾਫੀਆ ਵੀ ਪਾਇਆ ਗਿਆ ਸੀਗਾ ਸਾਡੇ ਸਾਰੇ ਉਹਨਾਂ ਕੱਪੜੇ ਲਾਤੇ ਸੀਗੇ ਔਰ ਸਾਡੇ ਤੋਂ ਕੱਪੜੇ ਵੀ ਖੋਲੇ ਸੀਗੇ ਕਿੱਟ ਵੀ ਖੋਲੀ ਸੀਗੀ ਸਾਡੇ ਕੋਲ ਖਾਣ ਨੂੰ ਕੁਝ ਹੈ ਨਹੀਂ ਸੀਗਾ ਸਾਨੂੰ ਨਾਲ ਕਾਫੀ ਜਿਹਾ ਟਾਈਮ ਉੱਥੇ ਰੋਕਿਆ ਸਾਨੂੰ ਕੁੱਟਮਾਰ ਕੀਤੀ ਪਿਸਤੌਲ ਸਿਰ ਤੇ ਮਾਰਦੇ ਸੀਗੇ ਔਰ ਮੇਰੇ ਤੋਂ ਫੋਨ ਵੀ ਖੋ ਕੇ ਲੈ ਗਏ ਸੀਗੇ ਰੋਟੀ ਪਾਣੀ ਦਾ ਕੀ ਇੰਤਜ਼ਾਰ ਕੁਛ ਨਹੀਂ ਰੋਟੀ ਪਾਣੀ ਓਨਲੀ ਪਾਣੀ ਸੀਗਾ ਬਸ ਚੰਗਾਂਵਾਂ ਚ ਪਾਣੀ ਪੀਂਦੇ ਸੀ ਪੱਤੇ ਕੁੱਤੇ ਖਾਂਦੇ ਸੀ ਬਾਸ ਕੁੱਟਮਾਰ ਵੀ ਹਾਂਜੀ ਬਹੁਤ ਕੁੱਟਮਾਰ ਕੀਤੀ ਕਰਦੇ ਵੀ ਸਿਰ ਤੇ ਮਾਰਦੇ ਪਿਸਤੌਲ ਮਾਰਦੇ ਆ ਪਿੱਛੇ ਉਹਨਾਂ ਦੇ ਪਿਛਲੇ ਡੰਡੀਆਂ ਪਿਸਤੌਲ ਦੀਆਂ ਮਾਰਦੇ ਸੀ ਸ ਕਿੰਨੇ ਲੋਕ ਸੀ ਉਹ ਹੁੰਦੇ ਉਹ ਲੋਕ ਜਿੱਦਾਂ ਪਨਾਮਾ ਦੇ ਸੀਗੇ 마ਫੀਆ ਹੁੰਦੇ ਸੀ ਪਨਾਮਾ ਦੇ ਕਿੰਨੇ ਦਿਨ ਦਿੱਤੇ ਸੀ ਇਹ ਤੁਹਾਨੂੰ ਚੱਲੇ ਅਸੀਂ 4 ਦਿਨ ਲਗਾਤਾਰ ਜੰਗਲ ਚ ਰਹਿਏ ਸੀਗੇ ਕੁਛ ਖਾਦਾ ਨਹੀਂ ਕੋਈ ਪਾਣੀ ਨਹੀਂ ਕੋਈ ਪੀਣ ਪਾਣੀ ਕੱਲਾ ਪਿੰਦੇ ਸੀ ਕੋਈ ਖਾਣ ਕੁਛ ਆਇਆ ਨਹੀਂ ਇਸ ਵਿੱਚ ਪੱਤੇ ਖਾਂਦੇ ਸੀ ਕਿਤੇ ਕਿਤੇ ਐਵੇਂ ਦੇ ਸੀਗੇ ਵੀ ਸਾਨੂੰ ਇਹ ਗੰਦੀਆਂ ਜਿਹੜੀਆਂ ਬਿਮਾਰੀਆਂ ਕਰਦੀਆਂ ਰੋਖ ਜਿਕੇ ਸਾਨੂੰ ਬਚ ਗਏ ਸੀਗੇ ਜਿੰਨਾ ਦੇ ਵਿੱਚ ਜਾਣਾ ਪੈਂਦਾ ਸੀਗਾ ਗੰਦਾ ਪਾਣੀ ਸੀਗਾ ਔਰ ਕਿਤੇ ਕਿਤੇ ਸਾਡੇ ਤੇ ਐਮ ਐਸ਼ੂਏਸ਼ਨ ਆ ਗਈ ਉਹ ਵੀ ਸਾਨੂੰ ਉੱਥੇ ਪਾਣੀ ਨਹੀਂ ਮਿਲਿਆ ਸੀ ਜੰਗਲ 'ਚ ਪੀਣ ਨੂੰ ਅਸੀਂ ਜਿਹੜਾ ਪਾਣੀ ਇੱਕ ਜਿਹੜਾ ਪਾਣੀ ਖੜਿਆ ਹੁੰਦਾ ਹੈ ਕਾਲਾ ਪਾਣੀ ਆ ਸਾਨੂੰ ਉਹ ਵੀ ਪਾਣੀ ਐਂਡ ਤੇ ਪੀਣਾ ਪਿਆ ਗਿਆ ਸੀ ਰਾਹ ਕੇ ਜੇ ਸੀ ਜਿੰਨਾਂ ਦੇ ਵਿੱਚ ਜਾਣਾ ਪੈਂਦਾ ਰਾਹ ਬਹੁਤ ਗੰਦੇ ਸੀ ਕੋਈ ਰਾਹ ਨਹੀਂ ਸੀਗੇ ਜੰਗਲ ਸੀਗੇ ਜੰਗਲ ਦੇ ਵਿੱਚ ਪੈਰ ਰੱਖ ਕੇ ਬਚਾ ਬਚਾ ਕੇ ਰਾਤ ਨੂੰ ਸ਼ਾਮ ਨੂੰ ਤੁਰਨਾ ਪਿਆ ਰੱਖ ਰੱਖ ਕੇ ਬਹੁਤ ਸਈਏ ਸੀਗੇ ਵੀ ਹਰੇਕ ਜਹਰੇਕ ਹਰੇਕ ਮੋਰ ਤੇ ਪ੍ਰੋਬਲਮ ਸੀ ਹਰੇਕ ਮੋਰ ਤੇ ਤੁਸੀਂ ਸੀਗੇ ਰਸਤੇ ਕੇ ਜੇ ਰਸਤੇ ਰਸਤੇ ਸਾਰੇ ਜਾਨੀ ਕਿ ਪੱਥਰ ਪੱਥਰ ਸੀ ਕਿਤੇ ਮਿੱਟੀ ਸੀ ਕਿਤੇ ਸਾਰਾ بارش ਤੋਂ ਪੈਂਦੀ ਸੀ ਕਿ ਪਾਣੀ ਫੁੱਲ ਭਰ ਜਾਂਦਾ ਸੀ ਸਾਨੂੰ ਕਿਤੇ ਕਿਤੇ ਸਾਨੂੰ ਪਾਣੀ ਵਿੱਚੋਂ ਬਿਲੰਕ ਕੇ ਜਾਣਾ ਪੈਂਦਾ ਸੀਗਾ ਵੀ ਸਾਡੇ ਸਾਰੇ ਕੱਪੜੇ ਪਿੱਜੇ ਸੀਗੇ ਬੰਦੀ ਵੀ ਬਣਾਇਆ ਗਿਆ ਹਾਂਜੀ ਸਾਨੂੰ ਬੰਦੀ ਵੀ ਬਣਾਇਆ ਗਿਆ ਸੀਗਾ ਅਮਰੀਕਾ ਕਿਵੇਂ ਪਹੁੰਚੇ ਉਸ ਤੋਂ ਬਾਅਦ ਸਾਨੂੰ ਉਸ ਤੋਂ ਬਾਅਦ ਅਸਾਂ ਨੂੰ ਮੈਂ ਮੈਕਸੀਕੋ ਸਾਨੂੰ ਬਿਠਾਇਆ ਗਿਆ ਸੀਗਾ ਸਾਡੇ ਨਾਲ ਮੈਕਸੀਕੋ ਕਾਫੀ ਜ਼ਿਆਦਾ ਉਹਨਾਂ ਨੇ ਟੌਰਚਰ ਕੀਤਾ ਸੀਗਾ ਸਾਨੂੰ ਬਾਹਰ ਤਾਰ ਕੇ ਰੱਖਿਆ ਸੀਗਾ ਘਰੇ ਗੱਲ ਨਹੀਂ ਕਰ ਦਿੰਦੇ ਸੀਗੇ ਕਿਸੇ ਪਰਿਵਾਰ ਨਾਲ ਕਰੇ ਗੱਲ ਨਹੀਂ ਹੋਈ ਸੀ ਕਮ ਸੇ ਇੱਕ ਮੱਥਵੇਰੇ ਘਰੇ ਗੱਲ ਨਹੀਂ ਹੋਈ ਸੀ ਕਰਦੇ ਨਾਲ ਕਰਦੇ ਨੂੰ ਪਤਾ ਨਹੀਂ ਸੀ ਕਾ ਮੈਂ ਹੈ ਜਿਉਂਦਾ ਕਿ ਮਾਰ ਕੇ ਕਰਦੇ ਕੁਝ ਪਤਾ ਹੀ ਨਹੀਂ ਸੀਗਾ ਅਮਰੀਕਾ ਪਹੁੰਚ ਗਿਆ ਸੀ ਹਾਂ ਅਮਰੀਕਾ ਜਦੋਂ ਪਹੁੰਚ ਗਿਆ ਸੀ ਉੱਥੇ ਵੀ ਸਾਡੇ ਨਾਲ ਬਹੁਤ ਸਾਰਾ ਟੌਰਚਰ ਕੀਤਾ ਸਾਡੇ ਨੂੰ ਹੱਦੋਂ ਜ਼ਿਆਦਾ ਨਾ ਟੌਰਚਰ ਸਾਡੇ ਨਾਲ ਕੀਤਾ ਸੀ ਕਿੰਨੇ ਦਿਨ ਉੱਥੇ ਬੰਦੀ ਬਨੇ ਰਹੇ ਕਿ ਅਸੀਂ ਕੈਂਪ 'ਚ 2 ਦਿਨ ਸਾਨੂੰ ਬੰਦੀ ਨਾ ਬਣਾ ਕੇ ਰੱਖਿਆ ਸੀਗਾ ਖਾਣ ਪੀਣ ਦਾ ਪ੍ਰਬੰਧ ਖਾਣ ਪੀਣ ਦਾ ਪ੍ਰਬੰਧ ਜਾਨੀ ਕਿ ਇੱਕ ਟੱਪਾ ਦਿੰਦੇ ਸੀ ਇੱਕ ਲੇਸ ਦਿੰਦੇ ਸੀਗੇ ਉਹ ਵੀ ਟੌਰਚਰ ਕਰਤੀ ਜਾਂਦਾ ਵਾਰ ਵਾਰ ਚੀਜ਼ੀ ਵੀ ਦਿੰਦੇ ਸੀ ਟੌਰਚਰ ਕਰਤੀ ਸੀਗੇ ਵੀ ਉੱਥੇ ਕਿੰਨੇ ਦਿਨਾਂ ਬਾਅਦ ਧੰਨਵਾਦ ਤੇ ਜਾਏ ਉੱਥੋਂ ਸਾਨੂੰ ਵਾਪਸ ਚਾਰਾਂ ਦੇ ਨੰਬਰ ਸਾਨੂੰ ਪਨਾਮਾ ਵਾਪਸ ਭੇਜਤਾ ਸੀਗਾ ਉਸ ਤੋਂ ਅਗੇ ਇੱਥੇ ਕਿਵੇਂ ਪਹੁੰਚੇ ਉਸ ਤੋਂ ਬਾਅਦ ਸਾਡੀ ਪਨਾਮਾ ਤੋਂ ਸਾਡੀ 15 ਦਿਨਾਂ ਬਾਅਦ ਸਾਨੂੰ ਪਨਾਮਾ ਰੱਖਿਆ ਸੀਗਾ ਔਰ 15 ਦਿਨਾਂ ਬਾਅਦ ਸਾਡੀ ਫਿਰ ਇੱਥੋਂ ਪਨਾਮਾ ਤੋਂ ਤੁਰਕੀ ਪਹੁੰਚ ਜਾਏਗਾ ਤੁਰਕੀ ਤੋਂ ਦਿੱਲੀ ਭੇਜ ਜਾਏਗਾ ਤਾਂ ਬਿਲਕੁਲ ਪਤਾ ਸੀ ਵੀ ਵਾਪਸ ਆ ਰਹੇ ਹਾਂ ਔਰ ਘਰ ਦੇ ਨੂੰ ਕੁਝ ਨਹੀਂ ਪਤਾ ਸੀ ਘਰ ਦੇ ਸਾਡੇ ਕੋਈ ਕੋਈ ਫੋਨ ਨਹੀਂ ਸਾਡੇ ਨੂੰ ਸਾਨੂੰ ਕੋਈ ਗੱਲ ਕਰਨ ਨਹੀਂ ਦਿੰਦੇ ਸੀ ਤੁਸੀਂ ਕਿੱਥੇ ਕਿਤੇ ਘਰ ਦੇ ਨੂੰ ਇਹ ਪਤਾ ਸੀਗਾ ਕਿ ਸ਼ਾਇਦ ਸਾਡਾ ਮੁੰਡਾ ਅਮਰੀਕਾ ਪਹੁੰਚ ਗਿਆ ਹੈ ਮਾਪੇ ਉਹਦੇ ਸੁਪਨੇ ਹੁੰਦੇ ਨੇ ਜ਼ਮੀਨ ਜਾਇਦਾਦ ਵੀ ਗਈ ਜ਼ਮੀਨ ਹਾਂਜੀ ਜ਼ਮੀਨ ਸੀਗੀ ਜ਼ਮੀਨ ਸੀਗੀ ਜ਼ਮੀਨ ਸਾਰੀ ਵੇਖ ਗਈ 2.5 ਕਲੇ ਜ਼ਮੀਨ ਸੀ ਸਾਰੀ ਜ਼ਮੀਨ ਨੇ ਵੇਖ ਗਈ ਘਰ ਦਾ ਸਾਰਾ ਸਮਾਨ ਵੇਖ ਗਈ ਜੋ ਵੀ ਸੋਨਾ ਸਾਰਾ ਕੁਝ ਵੇਚ ਗਿਆ ਘਰ ਦਾ ਮੋਟਰਸਾਂ ਤੱਕ ਵੀ ਸਭ ਕੁਝ ਵੇਚ ਗਿਆ ਥੱਗੀ ਕਿੱਥੇ ਹੋਈ ਏ ਥੱਗੀ ਸਾਡੇ ਨਾਲ ਹੋਈ ਸੀ ਜਿਹੜਾ ਸਾਡਾ ਮੈਨ ਜਿਹੜਾ ਸਾਡਾ ਜਿੰਨੇ ਨਾਲ ਜਿਹੜਾ ਮੇਰਾ ਦੋਸਤ ਸੀਗਾ ਬਣਿਆ ਸੀ ਸਾਡੀ ਫੈਮਿਲੀ ਦਾ ਬਣਿਆ ਸੀਗੀ ਜਿਹੜੇ ਰਿਸ਼ਤੇਦਾਰਾਂ ਚ ਉਹਨੇ ਸਾਨੂੰ ਦੱਸਿਆ ਸੀ ਕਿ ਬਈ ਤੁਹਾਨੂੰ 1 ਨੰਬਰ ਚ ਲੈ ਕੇ ਜਾਵਾਂਗੇ ਸਾਰੀ ਪੇਪਰ ਤੁਸੀਂ ਸਾਡੀ ਮੈਨੂੰ ਪੇਮੈਂਟ ਕਰਨੀ ਆ ਅਸੀਂ ਸਾਰੇ ਪੇਮੈਂਟ ਔਨ ਨੂੰ ਕਰਦੇ ਰਹੇ ਸੀ ਜਿੰਨੀ ਪੇਮੈਂਟ ਕੀਤੀ ਸੀਗੀ ਔਰ ਪੇਮੈਂਟ ਵੀ ਸਹੀ 80 ਛੋਟੇ ਪ੍ਰਾਉਨ ਪੇਜਾਂ ਸਾਡੇ ਨਾਲ ਠੱਗੀ ਹੋ ਗਈ ਸੀ ਤੇ ਸਾਰਾ ਕੁਝ ਵੇਚ ਗਿਆ ਪਹਿਲੀ ਵੇਚ ਗਈ ਘਰ ਵੇਚ ਗਿਆ ਤੇ ਜੈਂਟਰ ਨੇ ਠੱਗੀ ਕਰ ਲਈ ਸੀ ਇੱਕ ਚਾਂਦੀ ਵਾਲੇ ਚਾਹਿੰਦਾ ਸਿੰਦਾ ਦੋਸਤ ਉਹਨੇ ਚਾਂਦੀ ਕਾ ਉਹਨੇ ਠੱਗੀ ਕਰ ਲਈ ਸੀ ਕਿੰਨੇ ਪੈਸੇ ਲੱਗੇ ਸਾਡਾ 50 55 ਲੱਖ ਰੁਪਇਆ ਲੱਗੇ ਸਰਕਾਰ ਨੂੰ ਕੀ ਬੇਨਤੀ ਕਰਦੇ ਹਾਂ ਸਾਨੂੰ ਕੁਝ ਸਰਕਾਰ ਕੋਲੋਂ ਦਵਾਇਆ ਜਾਵੇ ਤੇ ਕੋਈ ਨੌਕਰੀ ਨੂੰ ਕੋਈ ਦਵਾਈ ਜਾਵੇ ਜੈਂਟ ਕਲਾਸ ਕਰਵਾਈ ਕਰਵਾਈ ਹੁੰਦੇ ਨਾਲ ਕੀਤੀ ਜਾਵੇ ਖੁਸ਼ੀ ਇਹ ਜੀ ਮੇਰਾ ਭਤੀਜਾ ਲੱਗਦਾ ਜੀ ਭੇਜਾ ਕਿੱਥੇ ਸੀ ਇਹ ਭੇਜਿਆ ਜੀ ਜੈਂਟਾ ਨੇ ਕਿਹਾ ਵੀ ਤੁਹਾਨੂੰ ਬਾਹਰ ਦੇ ਅਮਰੀਕਾ ਭੇਜਿਆ ਤੇ ਇਹਨਾਂ ਨੇ ਮਾਪੇ ਸਿਰ ਤੇ ਨਹੀਂ ਹਿਤ ਨਾ ਕਵੀ ਚਲੋ ਵੀ ਕੋ ਚੰਗੀ ਕਮਾਈ ਕਰ ਤੇ ਆਇਆ ਦਾ ਇਹ ਜਿਹੜੀ ਆਇਆ ਦਾ ਇਥੋਂ ਵੇਖ ਪਾ ਤੇ ਤੁੰ ਬਟਲਾ ਵੀ ਤੇ ਅੱਜ ਸਭ ਦਾ ਆਖ ਮੀਨਾਬਾਰ ਕਰੇ ਆਗੇ ਵਿਚਾਰਾ ਤੁਸੀਂ ਚੱਲ ਕੇ ਬਹੁਤ ਹੀ ਮਾੜਾ ਹੋਇਆ ਹੈ ਕਿਸੇ ਨੂੰ ਅਸੀਂ ਤਾਂ ਇਹਨਾਂ ਦਾ ਕੋਈ ਨਾ ਕੋਈ ਸਰਕਾਰ ਸਾਡੇ ਬਾਰੇ ਸੋਚਿਆ ਜਾਵੇ ਜਿਹੜੇ ਕੀਤੀ ਜਿਹਨੇ ਠੱਗੀ ਉਹਦੇ ਨਾਲ ਵੀ ਉਹਨੂੰ ਕੇਰਾ ਪਾਇਆ ਜਾਵੇ ਇਹ ਰਿਸ਼ਤੇਦਾਰ ਚਾਚੇ ਦਾ ਮੁੰਡਾ ਜੀ ਮੈਂ ਲੱਖਾ ਸਿੰਘ ਵਾਲੇ ਤੋਂ ਸਰਪੰਚਾਂ ਸਾਭਕਾ ਤੇ ਰਾਤ ਸਾਨੂੰ ਪਤਾ ਲੱਗਿਆ ਕਿ ਵੀ ਛੱਡ ਪੁਲਿਸ ਨੇ ਫੋਨ ਕੀਤਾ ਸੀ ਹਾਂ ਦੌੜ ਥਾਣੇ ਤੋਂ ਵੀ ਸੀ ਰਾਤ ਨੂੰ 9 ਵਜੇ ਤੁਸੀਂ ਘਰੇ ਰਹੋ ਦੀ ਮੁੰਡੇ ਨੂੰ ਲੈ ਕੇ ਲੱਗੇ ਆਣੇ ਕਿੱਥੋਂ ਲੈ ਕੇ ਆ ਰਹੇ ਇਹ ਸਾਨੂੰ ਤਾਂ ਮਦੋਟੂ ਫੋਨ ਆਇਆ ਸੀ ਆਇਆ ਕਿੱਥੋਂ ਇਹ ਆਇਆ ਆਪਣੇ ਅਮਰੀਕਾ ਤੋਂ ਕਿੰਨੇ ਜਣੇ ਸੀ ਬਾਤਸਾਏ ਤੇ ਇਹਨਾਂ ਨਾਲ ਕੀ ਧੋਖਾ ਦਿੱਤਾ ਜੀ ਇਹ 5-7 ਜਣੇ ਸੀ ਦੱਸਦੇ ਪਏ ਨੇ ਤੇ ਠੱਗੀ ਦਾ ਚਕਾਰ ਹੋ ਗਿਆ ਜੀ ਤੰਗੀ ਆ ਗਈ ਚੰਗੀ ਤਾਂ ਉਹਨਾਂ ਸਾਰਾ ਕੁਝ ਲੋਇਆ ਤਲੋਇਆ ਗਿਆ ਤੇ ਬਸ ਕਰਦੇ ਰੁਜ਼ਗਾਰ ਗਿਆ ਸਾਰਾ ਕੁਝ ਲੋਇਆ ਆਪਣਾ ਵੇਚ ਕੇ ਤੇ ਗਰੀਬੀ ਆ ਗਈ 22 ਕਿਲੇ ਜਮੀਨ ਹੋ ਵੀ ਗਈ ਹੁਣ ਕੁਛ ਬੱਲੇ ਤੇ ਰਹਿ ਨਹੀਂ ਗਿਆ ਦਵਾਈ ਚੋਗੀ ਵੀ ਕਿੰਨਾ ਪੈਸਾ ਲਾ ਕੇ ਬਾਹਰ ਗਿਆ ਇਹਨਾਂ ਲਾਲ ਲਗਭਗ 50 ਤੋਂ 55 ਲੱਖ ਲੱਗਿਆ ਏਜੰਟ ਨੇ ਧੋਖਾ ਕੀਤਾ ਹਾਂਜੀ ਏਜੰਟ ਨੇ ਧੋਖਾ ਕੀਤਾ ਕਿਸ ਤਰ੍ਹਾਂ ਦਾ ਕਿਵੇਂ ਇੰਦਲਾਸਾ ਦੇਖ ਲੈਗਾ ਕਿ ਤੁਹਾਨੂੰ ਉੱਥੇ ਵਧੀਆ ਮਿਲ ਜਾਗੀ ਰੋਜ਼ਗਾਰ ਤੇ ਰੋਜ਼ਗਾਰ ਮਿਲਿਆ ਨਹੀਂ ਉਤੋਂ ਵਾਪਸ ਆ ਗਿਆ ਠੱਗੀ ਥੋੜੀ ਮਾਰ ਲਈ ਉਹਨੇ ਏਜੰਟ ਨੇ ਰਾਹ ਚ ਤਸੀਹੇ ਵੀ ਚਲਦੇ ਰਹੇ ਤਸੀਹੇ ਚਲਦੇ ਰਹੇ ਵਾਸ ਸਾਰੀ ਹਾਂਜੀ ਵਾਪਸ ਆ ਗਏ